ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਪੋਤੜੇ, ਭਾਗ ਤੀਜਾ। ਇਸ ਕਹਾਣੀ ਨੂੰ ਲਿਖਿਆ ਹੈ ਰਘਵੀਰ ਵੜੈਚ ਜੀ ਨੇ। ਜਿਵੇਂ ਹੀ ਡੀਐਸਪੀ ਨਾਲ ਫੋਨ ਉੱਤੇ ਗੱਲਬਾਤ ਖ਼ਤਮ ਹੋਈ, ਜਸਲੀਨ ਫਿਰ ਆਪਣੇ ਖ਼ਿਆਲਾਂ ਵਿੱਚ ਖੋ ਗਈ। ਉਸ ਨੂੰ ਅੱਜ ਵੀ ਯਾਦ ਹੈ, ਜਦੋਂ ਉਹ ਇੰਡੀਆ ਤੋਂ ਵਾਪਸ ਪਰਤੇ ਸਨ ਤਾਂ ਜਹਾਜ਼ ਵਿੱਚ ਬੈਠੀ ਨੇ ਸ਼ਮਸ਼ੇਰ ਨੂੰ ਕਿਹਾ ਸੀ, "ਮੈਂ ਤੁਹਾਡੇ ਪਰਿਵਾਰ ਨੂੰ ਮਿਲ ਕੇ ਬਹੁਤ ਖੁਸ਼ ਹਾਂ। ਬੀਜੀ, ਬਾਪੂ ਜੀ ਦਰਵੇਸ਼ ਆਤਮਾ ਨੇ। ਆਪਣੀ ਜ਼ਿੰਦਗੀ ਦੀ ਡੋਰ ਜਿਸ ਤਰ੍ਹਾਂ ਉਹਨਾਂ ਨੇ ਪਰਮਾਤਮਾ ਦੇ ਹੱਥ ਵਿੱਚ ਦਿੱਤੀ ਹੋਈ ਹੈ, ਪਰਮਾਤਮਾ ਵਿੱਚ ਕਿਸ ਕਦਰ ਵਿਸ਼ਵਾਸ ਹੈ ਉਸਦਾ। ਉਹ ਉਸਦੀ ਇੱਕ ਮਿਸਾਲ ਨੇ। ਵੀਰ ਜਸਮੇਰ ਵੀ ਚੰਗੇ ਨੇ, ਪਰ ਤੁਹਾਡੀ ਭਾਬੀ ਬੀਰੋ ਮੈਨੂੰ ਕੁਝ ਲਾਲਚੀ ਲੱਗੀ। ਸ਼ਾਇਦ ਉਹ ਸੋਚਦੀ ਹੈ ਕਿ ਇੱਥੇ ਇੰਗਲੈਂਡ ਵਿੱਚ ਦਰੱਖਤਾਂ ਨੂੰ ਪੈਸੇ ਲੱਗਦੇ ਨੇ।" ਸ਼ਮਸ਼ੇਰ ਵਿੱਚੇ ਟੋਕਦਾ ਬੋਲਿਆ। "ਜਸਲੀਨ, ਖ਼ੂਨ ਤਾਂ ਤੇਰੇ ਵੀ ਅੰਦਰ ਪੰਜਾਬੀ ਹੀ ਹੈ, ਭਾਵੇਂ ਤੂੰ ਲੱਖ ਇੰਗਲੈਂਡ ਵਿੱਚ ਪੈਦਾ ਹੋਈ ਹੈਂ, ਕੋਈ ਫ਼ਰਕ ਨਹੀਂ ਪੈਂਦਾ ਖ਼ੂਨ ਦੀ ਤਸੀਰ ਨੂੰ।" "ਕੀ ਮਤਲਬ? ਮੈਂ ਸਮਝੀ ਨਹੀਂ, ਤੁਸੀਂ ਕੀ ਕਹਿਣਾ ਚਾਹੁੰਦੇ ਓ?" ਜਸਲੀਨ ਨੇ ਹੈਰਾਨ ਹੁੰਦੀ ਹੋਈ ਨੇ ਪੁੱਛਿਆ। "ਸ਼ਰੀਕਣਾਂ ਨਾਲ ਸਾੜਾ ਸਾਡੇ ਡੀਐਨਏ ਵਿੱਚ ਹੀ ਹੈ। ਦੇਖ ਨਾ, ਤੈਨੂੰ ਉਸ ਵਿਚਾਰੀ ਵਿੱਚ ਕੋਈ ਚੰਗਿਆਈ ਨਹੀਂ ਲੱਭੀ ਤੇ ਬੁਰਾਈ ਬਗ਼ੈਰ ਲੱਭਿਆਂ ਹੀ ਮਿਲ ਗਈ।" "ਵਿਚਾਰੀ? ਕਿੱਥੋਂ ਦੀ ਵਿਚਾਰੀ? ਆਏ ਕੀ ਲੈ ਕੇ ਹੋ, ਚੱਲੇ ਹੋ ਤਾਂ ਕੀ ਛੱਡ ਕੇ ਕੀ ਜਾਵੋਗੇ?" ਇਹ ਰੁਖ਼ ਸੀ ਤੁਹਾਡੀ ਪਿਆਰੀ ਭਾਬੀ ਦਾ। ਜਸਲੀਨ ਨੇ ਖਿਝੀ ਹੋਈ ਨੇ ਜਵਾਬ ਦਿੱਤਾ। "ਚੱਲ ਛੱਡ, ਬੰਦਾ ਮੰਗਦਾ ਵੀ ਉੱਥੋਂ ਹੀ ਆ ਜਿੱਥੇ ਆਸ ਹੁੰਦੀ ਆ। ਦਿਲ ਵੱਡਾ ਰੱਖੀਦਾ, ਪਰਮਾਤਮਾ ਆਪਾਂ ਨੂੰ ਹੋਰ ਦੇਵੇਗਾ।" ਸ਼ਮਸ਼ੇਰ ਨੇ ਹੱਸਦੇ ਹੋਏ ਨੇ ਹਰਖੀ ਹੋਈ ਜਸਲੀਨ ਨੂੰ ਜਵਾਬ ਦਿੱਤਾ ਸੀ। ਮੂੰਹ ਪੁਆ ਕੇ ਬੈਠ ਗਈ ਸੀ ਜਸਲੀਨ, ਮਨ ਹੀ ਮਨ ਬੋਲ ਰਹੀ ਸੀ, "ਸਾਰਾ ਦਿਨ ਦਿਓਰ ਭਾਬੀ ਦੇ ਗੁਣ ਗਾਣੇ ਸੁਣਦਾ ਰਹਿੰਦਾ। ਸ਼ੱਕ ਤਾਂ ਮੈਨੂੰ ਪਹਿਲਾਂ ਹੀ ਸੀ, ਡੱਕਾ ਤਾਂ ਭਾਬੀ ਵੱਲ ਹੀ ਸੁੱਟੇਗਾ।" ਉਸ ਇੰਡੀਆ ਫੇਰੀ ਤੋਂ ਬਾਅਦ ਉਹ ਕਦੇ ਵੀ ਇਕੱਠੇ ਵਾਪਸ ਇੰਡੀਆ ਨਹੀਂ ਸੀ ਗਏ। ਜਦੋਂ ਵੀ ਉਹਨਾਂ ਨੇ ਸਲਾਹ ਬਣਾਈ, ਕੋਈ ਨਾ ਕੋਈ ਝਮੇਲਾ ਬਣ ਗਿਆ ਤੇ ਸਲਾਹ ਬਣੀ ਬਣਾਈ ਰਹਿ ਗਈ। ਹਾਂ, ਬੇਜੀ ਪਹਿਲਾਂ ਪੂਰੇ ਹੋ ਗਏ ਤੇ ਬਾਪੂ ਜੀ ਕੁਝ ਸਮੇਂ ਬਾਅਦ। ਦੋਵੇਂ ਵਾਰੀ ਸ਼ਮਸ਼ੇਰ ਇਕੱਲਾ ਹੀ ਆਇਆ ਸੀ। ਪਹਿਲਾਂ ਚਿੱਠੀਆਂ, ਫਿਰ ਫੋਨ ਉੱਤੇ ਗੱਲਬਾਤ ਦਾ ਸਿਲਸਿਲਾ ਸ਼ੁਰੂ ਹੋ ਗਿਆ ਸੀ। ਇੱਕ ਦਿਨ ਸ਼ਮਸ਼ੇਰ ਦੇ ਦੋਸਤ ਜੱਗੇ ਦਾ ਫੋਨ ਆਇਆ ਸੀ। ਉਹ ਫੋਨ ਉੱਤੇ ਕਹਿ ਰਿਹਾ ਸੀ, "ਸ਼ਮਸ਼ੇਰ, ਦੇਖ ਵੀਰ, ਮੈਨੂੰ ਗਲਤ ਨਾ ਸਮਝੀਂ, ਆਪਾਂ ਬਚਪਨ ਦੇ ਯਾਰ ਹਾਂ। ਆਪਾਂ ਪੜ੍ਹਾਈ ਵੀ ਇਕੱਠਿਆਂ ਕੀਤੀ ਅਤੇ ਦੇਸ਼-ਪਰਦੇਸ ਕਬੱਡੀ ਵੀ ਇਕੱਠੇ ਖੇਡਦੇ ਰਹੇ ਹਾਂ। ਤੂੰ ਨਾ ਆਪਣੇ ਹਿੱਸੇ ਆਉਂਦੀ ਜ਼ਮੀਨ ਦੀ ਗਿਰਦਾਵਰੀ ਜਸਮੇਰ ਦੇ ਨਾਮ ਤੋਂ ਤੁੜਵਾ ਕੇ ਆਪਣੇ ਨਾਮ ਚੜ੍ਹਾ ਲੈ। ਆਪਣੇ ਪਿੰਡ ਜ਼ਮੀਨਾਂ ਦਾ ਰੇਟ ਬਹੁਤ ਵਧ ਗਿਆ, ਢਾਈ-ਤਿੰਨ ਕਰੋੜ ਦਾ ਏਕੜ ਹੋ ਗਿਆ। ਜ਼ਿਆਦਾ ਰਕਮ ਕਿਸੇ ਵੀ ਈਮਾਨ ਨੂੰ ਡੋਲ੍ਹ ਸਕਦੀ ਹੈ। ਬਾਅਦ ਵਿੱਚ ਕੋਰਟ-ਕਚਹਿਰੀਆਂ ਵਿੱਚੋਂ ਪਰਦੇਸੀਆਂ ਦੇ ਹੱਥ ਖੱਜਲ-ਖੁਆਰੀ ਬਗ਼ੈਰ ਕੁਝ ਨਹੀਂ ਲੱਗਦਾ। ਸੋ ਵੀਰ, ਮੇਰੀ ਗੱਲ ਉੱਤੇ ਗੌਰ ਜ਼ਰੂਰ ਕਰੀਂ।"
ਇੱਕ ਗੱਲ ਹੋਰ, ਤੇਰੇ ਭਤੀਜੇ ਪ੍ਰਿੰਸ ਦੇ ਲੱਛਣ ਕੁਝ ਠੀਕ ਨਹੀਂ। ਨਸ਼ਾ-ਪੱਤਾ, ਬੁਲਟ ਉੱਤੇ ਸਾਰਾ ਦਿਨ ਗੇੜੀਆਂ ਮਾਰਨਾ, ਕੁੜੀਆਂ ਛੇੜਨਾ, ਗੁੰਡਾਗਰਦੀ ਵਿੱਚ ਪੂਰਾ ਨਾਮ ਐ ਉਸਦਾ। ਇਕਲੌਤਾ ਹੋਣ ਕਰਕੇ ਜਸਮੇਰ ਰੋਕਦਾ-ਟੋਕਦਾ ਹੀ ਨਹੀਂ ਉਹਨੂੰ। ਪੂਰਾ ਅਲੱਥ ਹੋ ਗਿਆ ਏ ਉਹ। ਤੂੰ ਐਵੇਂ ਨਾ ਉਸਨੂੰ ਪੈਸੇ ਭੇਜ ਦੀਂ। ਕੱਲ੍ਹ ਨੂੰ ਕੋਈ ਉੱਨੀ-ਇੱਕੀ ਹੋ ਗਈ ਸਭ ਤੇਰੇ ਗਲ ਪੈ ਜਾਣੀ ਆ, ਅਖੇ ਚਾਚੇ ਨੇ ਪੈਸੇ ਭੇਜ-ਭੇਜ ਵਿਗਾੜ ਦਿੱਤਾ। ਇਸ ਜੱਗ ਉੱਤੇ ਹਸਾਏ ਦਾ ਨਹੀਂ ਰਵਾਏ ਦਾ ਨਾਮ ਹੋ ਜਾਂਦਾ। ਬਾਕੀ ਪਿੰਡ ਵਿੱਚ ਸਭ ਠੀਕ-ਠਾਕ ਏ। ਚੰਗਾ ਬਾਈ ਰੱਬ ਰਾਖਾ, ਚੱਲ ਫੋਨ ਰੱਖਦਾਂ, ਸਤਿ ਸ੍ਰੀ ਅਕਾਲ। ਜਦੋਂ ਜਸਲੀਨ ਨੇ ਪੁੱਛਿਆ ਸੀ ਜ਼ਮੀਨ ਬਾਰੇ ਕੀ ਕਹਿੰਦੇ ਸੀ ਵੀਰ ਜੀ ਤਾਂ ਸ਼ਮਸ਼ੇਰ ਬੋਲਿਆ, ਕੁਝ ਨਹੀਂ। ਜਸਲੀਨ ਨੇ ਜਦੋਂ ਕਿਹਾ ਸੀ, ਠੀਕ ਹੀ ਤਾਂ ਕਹਿ ਰਹੇ ਸੀ ਵੀਰ ਜੀ, ਜ਼ਿਆਦਾ ਪੈਸਾ ਕਿਸੇ ਦੀ ਵੀ ਮੱਤ ਮਾਰ ਸਕਦਾ, ਤੁਸੀਂ ਉਹ ਕਰਦੇ ਕਿਉਂ ਨਹੀਂ ਜੋ ਕਹਿ ਰਹੇ ਸੀ? ਸ਼ਮਸ਼ੇਰ ਗੁੱਸੇ ਵਿੱਚ ਬੋਲਿਆ ਸੀ, ਪੁੱਛ ਕਿਉਂ ਰਹੀ ਏਂ ਜਦ ਪੂਰੀ ਗੱਲ ਸੁਣ ਹੀ ਲਈ ਏ। ਦੁਨੀਆ ਦੀ ਤਾਂ ਮੈਂ ਕਹਿ ਨਹੀਂ ਸਕਦਾ ਪਰ ਮੇਰਾ ਵੀਰ ਜਸਮੇਰ ਮੇਰੇ ਨਾਲ ਕਦੇ ਨਹੀਂ ਬਦਲ ਸਕਦਾ, ਮੈਨੂੰ ਉਸ 'ਤੇ ਪੂਰਾ ਯਕੀਨ ਹੈ। ਪਰ ਪ੍ਰਿੰਸ ਦੀ ਗੱਲ ਸੁਣ ਕੇ ਸ਼ਮਸ਼ੇਰ ਨੇ ਬਹੁਤ ਦੁੱਖ ਮਨਾਇਆ ਸੀ। ਆਪਣੇ ਬੱਚਿਆਂ ਵੱਲ ਵੇਖਦਾ ਬੋਲਿਆ ਸੀ, ਬੇਟੀ ਨੈਨਸੀ ਡਾਕਟਰੀ ਕਰ ਰਹੀ ਹੈ ਤੇ ਬੇਟਾ ਜੈਕ ਐਮ ਬੀ ਏ। ਇਹ ਪ੍ਰਿੰਸ ਕੀ ਕਰ ਰਿਹਾ ਹੈ? ਬਾਈ ਗੌਰ ਕਿਉਂ ਨਹੀਂ ਕਰਦਾ? ਜਿਵੇਂ ਹੀ ਸ਼ਮਸ਼ੇਰ ਨੇ ਜਸਮੇਰ ਨੂੰ ਫੋਨ ਕਰਨ ਲਈ ਫੋਨ ਚੁੱਕਿਆ, ਜਸਲੀਨ ਟੋਕਦੀ ਬੋਲੀ ਸੀ, ਤੁਸੀਂ ਰਹਿਣ ਦਿਓ ਕੁਝ ਕਹਿਣ ਨੂੰ। ਸ਼ਮਸ਼ੇਰ ਨੇ ਵੀ ਇਹੋ ਬਿਹਤਰ ਸਮਝਿਆ ਤੇ ਉਸਨੇ ਫੋਨ ਕੱਟ ਦਿੱਤਾ। ਫਿਰ ਉਸੇ ਸਾਲ ਦੁਨੀਆ ਉੱਤੇ ਕਰੋਨਾ ਦਾ ਕਹਿਰ ਆਇਆ ਸੀ। ਇਸ ਮਹਾਂਮਾਰੀ ਵਿੱਚ ਦੁਨੀਆ ਦਾ ਬਹੁਤ ਜਾਨੀ ਅਤੇ ਮਾਲੀ ਨੁਕਸਾਨ ਹੋ ਗਿਆ ਸੀ। ਸ਼ਮਸ਼ੇਰ ਦਾ ਰੈਸਟੋਰੈਂਟ ਦਾ ਕਾਰੋਬਾਰ ਵੀ ਕਰੋਨਾ ਦੀ ਭੇਟ ਚੜ੍ਹ ਗਿਆ ਸੀ। ਬਹੁਤ ਨੁਕਸਾਨ ਹੋ ਗਿਆ ਸੀ ਉਹਨਾਂ ਦਾ। ਕਰਜ਼ਾ ਚੜ੍ਹ ਗਿਆ ਸੀ ਸ਼ਮਸ਼ੇਰ ਸਿਰ, ਨੌਬਤ ਘਰ ਵੇਚਣ ਤੱਕ ਦੀ ਆ ਗਈ ਸੀ। ਇੱਕ ਦਿਨ ਸ਼ਮਸ਼ੇਰ ਬੋਲਿਆ, ਆਪਣਾ ਘਰ ਵੇਚਣ ਨਾਲੋਂ ਆਪਣੇ ਹਿੱਸੇ ਆਉਂਦੀ ਇੰਡੀਆ ਵਾਲੀ ਜ਼ਮੀਨ ਵੇਚ ਦਿੰਦਾ ਹਾਂ। ਫਿਰ ਤਾਂ ਉਹ ਤਿਆਰ ਹੋ ਗਿਆ ਇੰਡੀਆ ਆਉਣ ਲਈ। ਤੁਰਨ ਲੱਗੇ ਸ਼ਮਸ਼ੇਰ ਨੂੰ ਜਸਲੀਨ ਬੋਲੀ ਸੀ, ਚੱਲਣ ਤੋਂ ਪਹਿਲਾਂ ਤੁਸੀਂ ਜਸਮੇਰ ਵੀਰ ਜੀ ਨਾਲ ਫੋਨ ਉੱਤੇ ਸਲਾਹ ਕਰ ਲੈਣੀ ਸੀ। ਵੱਡੇ ਫੈਸਲੇ ਫੋਨ ਉੱਤੇ ਨਹੀਂ ਆਹਮਣੇ-ਸਾਹਮਣੇ ਬੈਠ ਕੇ ਹੁੰਦੇ ਨੇ। ਨਾਲੇ ਮੈਂ ਆਪਣੇ ਹਿੱਸੇ ਆਉਂਦੀ ਜ਼ਮੀਨ ਵੇਚਣਾ ਚਾਹੁੰਦਾ ਹਾਂ ਜੋ ਕਿ ਮੇਰਾ ਹੱਕ ਹੈ। ਜਿੰਨੀ ਦੇਰ ਸਰਦਾ ਸੀ ਉਹੀ ਵਾਹੁੰਦੇ ਰਹੇ ਨੇ, ਪਰ ਹੁਣ ਮੈਂ ਮਜਬੂਰ ਹੋ ਗਿਆ ਹਾਂ। ਜਦੋਂ ਮੈਂ ਵੱਡੇ ਬਾਈ ਨੂੰ ਆਪਣੀ ਮਜਬੂਰੀ ਦੱਸਾਂਗਾ ਤਾਂ ਉਹ ਜ਼ਰੂਰ ਮੇਰੀ ਮਦਦ ਕਰੇਗਾ। ਜ਼ਿਆਦਾ ਪੈਸੇ ਦੇ ਲੈਣ-ਦੇਣ ਦਾ ਮਸਲਾ ਹੈ, ਤੁਸੀਂ ਸਭ ਸੋਚ ਸਮਝ ਕੇ ਕਰਨਾ। ਜਸਲੀਨ ਫਿਕਰ ਕਰਦੀ ਹੋਈ ਬੋਲੀ ਸੀ। ਸ਼ਮਸ਼ੇਰ ਇਹ ਕਹਿ ਕੇ ਘਰੋਂ ਤੁਰਿਆ ਸੀ, ਮੇਰਾ ਪਿੰਡ, ਮੇਰਾ ਪਰਿਵਾਰ, ਮੇਰੇ ਦੋਸਤ ਸਭ ਨੇ ਉੱਥੇ, ਤੂੰ ਭੋਰਾ ਫਿਕਰ ਨਾ ਕਰ, ਮੈਂ ਐਂ ਗਿਆ ਤੇ ਐਂ ਆਇਆ। ਦੇਖੀਂ ਆਪਣੀ ਸਾਰੀ ਪਰੇਸ਼ਾਨੀ ਠੀਕ ਹੋ ਜਾਵੇਗੀ। Okay bye darling, love you.
ਹਵਾਈ ਜਹਾਜ਼ ਦੇ ਅੱਡੇ ਵਿੱਚ ਵੜਨ ਲੱਗਿਆਂ ਜਸਲੀਨ ਨੂੰ ਜੱਫੀ ਵਿੱਚ ਲੈ ਕੇ ਸ਼ਮਸ਼ੇਰ ਦੇ ਇਹ ਆਖ਼ਰੀ ਬੋਲ ਸਨ। ਉਸ ਆਖ਼ਰੀ ਮੁਲਾਕਾਤ ਨੂੰ ਯਾਦ ਕਰਦੀ ਜਸਲੀਨ ਦੇ ਮੂੰਹ ਵਿੱਚੋਂ ਸੁਭਾਵਿਕ ਹੀ ਨਿਕਲ ਗਿਆ, "Love you too darling, miss you." ਫਿਰ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਹੰਝੂ ਸਾਫ਼ ਕਰਦੀ ਹੋਈ ਉਹ ਹੋਟਲ ਦੀ ਖਿੜਕੀ ਵਿੱਚ ਆਣ ਖੜ੍ਹੀ ਹੋਈ ਤਾਂ ਸੜਕ ਉੱਤੇ ਜਾਂਦਾ ਰੱਦੀ ਖਰੀਦਣ ਵਾਲਾ ਉਸ ਦੀ ਨਿਗਾਹ ਪੈ ਗਿਆ। ਉਹ ਮਨ ਹੀ ਮਨ ਵਿੱਚ ਸੋਚ ਰਹੀ ਹੈ, ਇਸ ਦੇਸ਼ ਵਿੱਚ ਗਰੀਬ ਅਤੇ ਅਮੀਰ ਵਿੱਚ ਕਿੱਡਾ ਵੱਡਾ ਪਾੜਾ ਹੈ। ਸ਼ਾਇਦ ਇਹ ਪਾੜਾ ਹੀ ਸਾਰੀ ਸਮੱਸਿਆ ਦਾ ਕਾਰਨ ਹੈ। ਉੱਧਰ ਜਸਮੇਰ ਅਤੇ ਉਸ ਦੀ ਪਤਨੀ ਪੁਲਿਸ ਸਟੇਸ਼ਨ ਬੈਠੇ ਨੇ। ਪ੍ਰਿੰਸ ਪੁਲਿਸ ਦੀ ਗ੍ਰਿਫ਼ਤ ਵਿੱਚੋਂ ਭੱਜਣ ਵਿੱਚ ਕਾਮਯਾਬ ਹੋ ਗਿਆ ਹੈ। ਪੁਲਿਸ ਦੀਆਂ ਟੁਕੜੀਆਂ ਥਾਂ-ਥਾਂ ਉੱਤੇ ਪ੍ਰਿੰਸ ਦੀ ਤਲਾਸ਼ ਵਿੱਚ ਛਾਪੇਮਾਰੀ ਕਰ ਰਹੀਆਂ ਨੇ। ਜਦੋਂ ਦੀ ਪੁਲਿਸ ਜਸਮੇਰ ਕਿਆਂ ਨੂੰ ਚੁੱਕ ਕੇ ਲਿਆਈ ਹੈ, ਪਿੰਡ ਵਿੱਚ ਸ਼ਮਸ਼ੇਰ ਦੀਆਂ ਹੀ ਗੱਲਾਂ ਚੱਲ ਰਹੀਆਂ ਨੇ। ਕੀ ਸੱਥ, ਕੀ ਘਰ, ਸਭ ਜਗ੍ਹਾ। ਸੱਥ ਵਿੱਚ ਤਾਸ਼ ਖੇਡਦਿਆਂ ਵਿੱਚ ਅਮਲੀ ਦੀਸ਼ਾ ਬੋਲਿਆ, "ਬਈ ਕਮਾਲ ਕਰਤੀ ਮੇਰੇ ਸਾਲਿਆਂ ਨੇ। ਦੇਖਣ ਨੂੰ ਤਾਂ ਬੜੇ ਸਾਧ ਲੱਗਦੇ ਸੀ ਪਿਓ-ਪੁੱਤ, ਪਰ ਕੰਮ ਸਾਲਾ ਮੋਮਨਾਂ ਵਾਲਾ ਕਰ ਦਿੱਤਾ। ਸਵਾ ਛੇ ਫੁੱਟ ਦਾ ਬੰਦਾ ਕਿੱਥੇ ਖਪਾ ਦਿੱਤਾ, ਭਾਫ਼ ਵੀ ਬਾਹਰ ਨਹੀਂ ਨਿਕਲਣ ਦਿੱਤੀ।" "ਭਾਫ਼ ਕੀ, ਬੰਦਾ ਬਾਹਰ ਦੇਖੀਂ ਕਿਵੇਂ ਨਿਕਲਦਾ, ਜਦੋਂ ਪੁੜੇ ਸੇਕੇ ਪੁਲਿਸ ਨੇ।" ਅਜਮੇਰ ਪੱਤਾ ਸੁੱਟਦਾ ਹੋਇਆ ਬੋਲਿਆ। "ਨਾ ਬਾਈ, ਬੰਦਿਆਂ ਦਾ ਤਾਂ ਠੀਕ ਆ, ਭਲਾਂ ਪੁਲਿਸ ਤੀਵੀਆਂ ਦਾ ਵੀ ਇੰਜਣ ਕਰਦੀ ਆ? ਬੀਰੋ ਦੇ ਤਾਂ ਪੁੜੇ ਵੀ ਵਾਹਵਾ ਭਾਰੀ ਨੇ, ਪਟੇ ਦੀ ਆਵਾਜ਼ ਤਾਂ ਪੂਰੀ ਭਰ ਕੇ ਆਉਂਦੀ ਹੋਊ।" ਅਮਲੀ ਮਸ਼ਕਰੀ ਕਰਕੇ ਹੱਸਦਾ ਹੋਇਆ ਬੋਲਿਆ। "ਵਾਹਿਗੁਰੂ, ਪੁਲਿਸ ਨਾਲੋਂ ਤਾਂ ਰੱਬ ਤੇਰੇ ਤੋਂ ਬਚਾਏ, ਤੂੰ ਨਾ ਟਲੀਂ ਤਵੇ ਲਾਉਣ ਤੋਂ, ਕਿਸੇ ਨੂੰ ਤਾਂ ਬਖ਼ਸ਼ ਦਿਆ ਕਰ। ਜਸਮੇਰ ਨੇ ਤਾਂ ਅੱਜ ਤੱਕ ਕੁੱਤੇ ਨੂੰ ਸੋਟੀ ਨਹੀਂ ਮਾਰੀ, ਇਹ ਕਾਰਾ ਤਾਂ ਪ੍ਰਿੰਸ ਦਾ ਕਰਿਆ ਲੱਗਦਾ।" ਕਿਸੇ ਨੇ ਅਮਲੀ ਦੀ ਗੱਲ ਵਿੱਚੇ ਟੋਕਦੇ ਹੋਏ ਕਿਹਾ। ਉੱਧਰ ਜਸਲੀਨ ਡੀ ਐਸ ਪੀ ਨਾਲ ਫ਼ੋਨ ਉੱਤੇ ਗੱਲ ਕਰ ਰਹੀ ਹੈ। "How is that possible from police custody? ਕਿਵੇਂ ਭੱਜ ਗਿਆ ਪ੍ਰਿੰਸ ਪੁਲਿਸ ਦੀ ਗ੍ਰਿਫ਼ਤ ਵਿੱਚੋਂ?" "ਇਹ ਪੰਜਾਬ ਪੁਲਿਸ ਹੈ, ਇਸ ਦਾ ਕੰਮ ਕਰਨ ਦਾ ਢੰਗ ਵੀ ਵੱਖਰਾ ਹੈ। ਤੁਸੀਂ, ਜਸਮੇਰ, ਬੀਰੋ ਸਭ ਇਹੋ ਸਮਝਦੇ ਹੋ ਕਿ ਪ੍ਰਿੰਸ ਪੁਲਿਸ ਕੋਲੋਂ ਭੱਜ ਗਿਆ। ਦਰਅਸਲ ਉਹ ਭੱਜਿਆ ਨਹੀਂ, ਭਜਾਇਆ ਗਿਆ ਹੈ। ਉਹ ਪੁਲਿਸ ਦੀ ਗ੍ਰਿਫ਼ਤ ਵਿੱਚੋਂ ਨਿਕਲ ਕੇ ਸਿੱਧਾ ਸ਼ਮਸ਼ੇਰ ਕੋਲ ਹੀ ਜਾਵੇਗਾ। ਅਸੀਂ ਉਸ ਦਾ ਫ਼ੋਨ ਸਰਵੀਲੈਂਸ ਉੱਤੇ ਲਗਾਇਆ ਹੋਇਆ ਹੈ। ਉਸ ਨੇ ਰਸਤੇ ਵਿੱਚ ਆਪਣੇ ਜਿਸ-ਜਿਸ ਦੋਸਤ ਨੂੰ ਫ਼ੋਨ ਕੀਤਾ, ਉਹ ਵੀ ਸਾਰੇ ਸਾਡੇ ਰਡਾਰ ਉੱਤੇ ਆ ਗਏ ਨੇ। ਸਿਵਲ ਵਿੱਚ ਪੁਲਿਸ ਉਸ ਦਾ ਪਿੱਛਾ ਕਰ ਰਹੀ ਹੈ। ਉਹ ਹੁਣੇ-ਹੁਣੇ ਬਿੰਦਰਖ ਪਹੁੰਚਿਆ ਹੈ। ਸਾਨੂੰ ਲੱਗਦਾ ਹੈ ਸ਼ਮਸ਼ੇਰ ਨੂੰ ਇਹਨਾਂ ਨੇ ਮਿਲ ਕੇ ਬਿੰਦਰਖ ਪਿੰਡ ਵਿੱਚ ਲੁਕਾਇਆ ਹੋਇਆ ਹੈ। ਬੱਸ ਹੁਣ ਅਸੀਂ ਸ਼ਮਸ਼ੇਰ ਤੋਂ ਇੱਕ ਕਦਮ ਹੀ ਦੂਰ ਹਾਂ।"
ਡੀ ਐਸ ਪੀ ਸਾਹਬ ਜਸਲੀਨ ਨਾਲ ਫ਼ੋਨ ਉੱਤੇ ਗੱਲ ਕਰਦੇ ਬੋਲੇ। ਜਸਲੀਨ ਨੂੰ ਵੀ ਹੁਣ ਤਾਂ ਲੱਗਣ ਲੱਗ ਪਿਆ ਸੀ ਕਿ ਜਲਦੀ ਹੀ ਸ਼ਮਸ਼ੇਰ ਉਸ ਕੋਲ ਆ ਜਾਵੇਗਾ। ਉਸਨੇ ਸੁੱਖ ਦਾ ਸਾਹ ਲਿਆ ਅਤੇ ਵੇਟਰ ਕੋਲੋਂ ਕੌਫ਼ੀ ਮੰਗਵਾਈ। ਆਓ ਵੇਖੀਏ ਉਸ ਤੋਂ ਕੁਝ ਦਿਨ ਪਹਿਲਾਂ ਕੀ ਹੋਇਆ ਸੀ। ਜਿਵੇਂ ਹੀ ਸ਼ਮਸ਼ੇਰ ਜਸਲੀਨ ਨੂੰ ਬਾਏ-ਬਾਏ ਕਹਿ ਕੇ ਚੈੱਕ-ਇਨ, ਇਮੀਗ੍ਰੇਸ਼ਨ, ਬੋਰਡਿੰਗ ਕਰਵਾ ਕੇ ਜਹਾਜ਼ ਵਿੱਚ ਬੈਠਿਆ, ਸਭ ਤੋਂ ਪਹਿਲਾਂ ਸ਼ਮਸ਼ੇਰ ਨੇ ਬੱਚਿਆਂ ਨੂੰ ਫ਼ੋਨ ਕੀਤਾ। ਫਿਰ ਕੁਝ ਦੇਰ ਚੁੱਪ ਬੈਠਣ ਤੋਂ ਬਾਅਦ ਆਪਣੇ ਮਨ ਵਿੱਚ ਗੱਲਾਂ ਕਰਨ ਲੱਗਿਆ। ਬਾਈ ਜਸਮੇਰ, ਮਜਬੂਰ ਹੋ ਕੇ ਇਹ ਕਦਮ ਚੁੱਕਿਆ ਹੈ। ਭੋਏਂ ਵੇਚਣ ਦਾ ਦੁੱਖ ਮਾਂ ਦੇ ਮਰਨ ਜਿੰਨਾ ਹੀ ਹੋ ਰਿਹਾ। ਅੱਖਾਂ ਭਰਦੇ ਸ਼ਮਸ਼ੇਰ ਨੇ ਮਨ ਹੀ ਮਨ ਕਿਹਾ, "ਗ਼ਲਤ ਨਾ ਸਮਝੀਂ ਵੀਰਿਆ, ਮੈਂ ਤੇਰੇ ਹੱਥੋਂ ਰੋਟੀ ਨਹੀਂ ਸੀ ਖੋਹਣਾ ਚਾਹੁੰਦਾ। ਪਤਾ ਨਹੀਂ ਇਹ ਚੰਦਰੀ ਕਰੋਨਾ ਦੀ ਬਿਮਾਰੀ ਕਿੱਥੋਂ ਆਈ, ਸਭ ਕੁਝ ਨਾਲ ਹੀ ਲੈ ਗਈ। ਚੰਗਾ ਭਲਾ ਗੁਜ਼ਾਰਾ ਹੋਈ ਜਾਂਦਾ ਸੀ, ਜ਼ਮੀਨ ਵੇਚਣ ਬਾਰੇ ਤਾਂ ਕਦੇ ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ।" ਇੱਕ ਹੰਝੂ ਉਸਦੀ ਅੱਖ ਵਿੱਚੋਂ ਟਪਕਿਆ ਤਾਂ ਸ਼ਮਸ਼ੇਰ ਆਪਣੇ ਆਪ ਨੂੰ ਸੰਭਾਲਦਿਆਂ ਬੋਲਿਆ, "ਤੈਨੂੰ ਕੀ ਪਤਾ ਮੈਂ ਦਿਲ ਉੱਤੇ ਕਿਹੜਾ ਪੱਥਰ ਰੱਖ ਕੇ ਤੇਰੇ ਨਾਲ ਗੱਲ ਕਰਨੀ ਹੈ।" ਜਦ ਨੂੰ ਏਅਰ ਹੋਸਟਸ ਨੇ ਜਹਾਜ਼ ਵਿੱਚ ਬੈਠਣ ਦੇ ਕਾਇਦੇ ਕਾਨੂੰਨ ਦੱਸਣੇ ਸ਼ੁਰੂ ਕੀਤੇ। ਕੁਝ ਦੇਰ ਬਾਅਦ ਜਹਾਜ਼ ਨੇ ਹਵਾ ਵਿੱਚ ਉਡਾਣ ਭਰ ਦਿੱਤੀ। ਹਵਾ ਵਿੱਚ ਪਰ ਖਿਲਾਰੀ ਜਹਾਜ਼ ਮੀਲਾਂ ਵੱਢਦਾ ਮੰਜ਼ਿਲ ਵੱਲ ਸ਼ੂਕਦਾ ਉੱਡਿਆ ਜਾ ਰਿਹਾ ਸੀ। ਜਿਵੇਂ-ਜਿਵੇਂ ਇੰਡੀਆ ਨੇੜੇ ਆ ਰਿਹਾ ਸੀ, ਸ਼ਮਸ਼ੇਰ ਦੀ ਬੇਚੈਨੀ ਵਧਦੀ ਜਾ ਰਹੀ ਸੀ। ਸ਼ਮਸ਼ੇਰ ਨੇ ਪਹਿਲਾਂ ਚੰਡੀਗੜ੍ਹ ਪਹੁੰਚ ਕੇ ਉਹੀ ਹੋਟਲ ਬੁੱਕ ਕੀਤਾ ਸੀ, ਜਿਸ ਵਿੱਚ ਹੁਣ ਜਸਲੀਨ ਰਹਿ ਰਹੀ ਹੈ। ਫਿਰ ਉਸਨੇ ਆਪਣੇ ਯਾਰ ਜੱਗੇ ਨੂੰ ਮਿਲਣ ਲਈ ਬੁਲਾਇਆ ਸੀ। ਜਿਵੇਂ ਹੀ ਜੱਗਾ ਉਸ ਕੋਲ ਆਇਆ, ਸ਼ਮਸ਼ੇਰ ਨੇ ਜੱਗੇ ਨੂੰ ਆਪਣੇ ਹਾਲਾਤ ਨਾਲ ਵਾਕਿਫ਼ ਕਰਵਾਇਆ। ਫਿਰ ਉਸਨੇ ਜੱਗੇ ਨੂੰ ਆਪਣੇ ਮਨ ਦੀ ਝਿਜਕ ਬਾਰੇ ਦੱਸਿਆ ਤਾਂ ਜੱਗਾ ਬੋਲਿਆ, "ਬਾਈ, ਆਪਣਾ ਹੱਕ ਲੈਣ ਦਾ ਤਾਂ ਤੇਰਾ ਪੂਰਾ ਹੱਕ ਬਣਦਾ। ਭਾਵੇਂ ਤੂੰ ਛੋਟਾ ਹੈਂ, ਪਰ ਘਰ ਤਾਂ ਤੂੰ ਵੱਡੇ ਨਾਲੋਂ ਵੀ ਜ਼ਿਆਦਾ ਸਾਂਭਿਆ ਹੈ। ਟਰੈਕਟਰ ਟਰਾਲੀ, ਸਾਰਾ ਸੰਦ ਪਾ ਕੇ ਦਿੱਤਾ, ਘਰ ਪੱਕਾ ਕਰਵਾਇਆ, T V, fridge, A C, motorcycle, car, ਕੀ ਨਹੀਂ ਲੈ ਕੇ ਦਿੱਤਾ ਤੈਂ। ਸਾਰਾ ਪਿੰਡ ਤੇਰੇ ਗੁਣ ਗਾਉਂਦਾ। ਆਹ ਜਿਹੜਾ ਕੁਝ ਲੋਕ ਜ਼ਮੀਨਾਂ ਵੇਚ ਕੇ ਲੈ ਕੇ ਆਏ ਨੇ, ਉਹ ਤੂੰ ਕਿੰਨੇ ਸਾਲ ਪਹਿਲਾਂ ਲੈ ਦਿੱਤਾ ਸੀ। ਪਰਦੇਸ ਤਾਂ ਮੈਂ ਵੀ ਦੇਖਿਆ, ਮੈਨੂੰ ਪਤਾ ਉੱਥੇ ਕਿੰਨਾ ਔਖਾ ਪੈਸਾ ਹੱਥ ਲੱਗਦਾ, ਪਰ ਜਿਹੜਾ ਮੋਹ ਤੈਂ ਦਿਖਾਇਆ ਆਪਣਿਆਂ ਦਾ, ਐਸੇ ਮੋਹ ਵਾਲਾ ਤਾਂ ਕੋਈ ਵਿਰਲਾ ਹੀ ਹੋਣਾ ਦੁਨੀਆਂ 'ਤੇ। ਬਾਈ ਸਲਾਮ ਆ ਤੈਨੂੰ ਤੇ ਤੇਰੇ ਜਿਗਰੇ ਨੂੰ। ਆਪਣੀ ਵੇਰ ਹੁਣ ਤੂੰ ਝਿਜਕ ਨਾ, ਹੁਣ ਜਸਮੇਰ ਦੀ ਵਾਰੀ ਆ, ਦੇਖਦੇ ਆਂ ਉਹ ਤੇਰੇ ਲਈ ਕੀ ਕਰਦਾ। ਜੇ ਕਿਤੇ ਆਉਣਾ-ਜਾਣਾ ਹੋਇਆ ਤਾਂ ਦੱਸੀਂ, ਤੇਰੇ ਨਾਲ ਚੱਲਾਂਗੇ।" ਅਗਲੇ ਦਿਨ ਸਵੇਰੇ-ਸਵੇਰੇ ਸ਼ਮਸ਼ੇਰ ਪਿੰਡ ਪਹੁੰਚ ਗਿਆ ਸੀ। ਜਿਵੇਂ ਹੀ ਸ਼ਮਸ਼ੇਰ ਪਿੰਡ ਪਹੁੰਚਿਆ ਤਾਂ ਭਰਾ ਦੇ ਘਰ ਆਉਣ ਉੱਤੇ ਜਸਮੇਰ ਬਹੁਤ ਖੁਸ਼ ਹੋਇਆ ਸੀ। ਪ੍ਰਿੰਸ ਨੇ ਸ਼ਮਸ਼ੇਰ ਨੂੰ ਬਗੈਰ ਝਿਜਕਦੇ ਪੁੱਛਿਆ ਸੀ, "ਚਾਚੂ, ਬਾਪੂ ਲਈ ਬੋਤਲ ਲੈ ਕੇ ਆਏ ਕਿ ਨਹੀਂ?"
ਸ਼ਾਮ ਨੂੰ ਬੀਰੋ ਜਸਮੇਰ ਕੋਲ ਆ ਕੇ ਬੋਲੀ, "ਐਤਕੀਂ ਆਹ ਤੇਰਾ ਭਰਾ ਆਇਆ ਨਾ, ਮੈਨੂੰ ਕੁਝ ਬੁਝਿਆ-ਬੁਝਿਆ ਜਿਹਾ ਬੁਝਾਰਤਾਂ ਜਿਹੀਆਂ ਪਾਉਂਦਾ ਲੱਗਦਾ। ਖਸਮਾਂ ਖਾਣੀ ਅੱਖ ਫਰਕੀ ਜਾਂਦੀ ਆ ਮੇਰੀ ਸਵੇਰੇ ਦੀ, ਮੈਨੂੰ ਕੁਝ ਠੀਕ ਜਿਹਾ ਨਹੀਂ ਲੱਗ ਰਿਹਾ।" "ਤੇਰੀ ਅੱਖ ਨਾਲ ਮੇਰੇ ਭਰਾ ਦਾ ਕੀ ਲੈਣਾ-ਦੇਣਾ?" ਜਸਮੇਰ ਹਰਖਿਆ ਹੋਇਆ ਬੋਲਿਆ ਸੀ। ਸ਼ਾਮ ਨੂੰ ਸ਼ਮਸ਼ੇਰ ਵਾਪਸ ਚਲਾ ਗਿਆ ਸੀ। ਜਸਮੇਰ ਨੇ ਜਾਣ ਲੱਗੇ ਨੂੰ ਰੋਕਿਆ ਸੀ, "ਬਾਈ, ਹੋਟਲ ਜਾਣ ਦੀ ਕੀ ਲੋੜ ਆ? ਇਹ ਘਰ ਤੇਰਾ ਵੀ ਆ, ਇੱਥੇ ਹੀ ਰਹਿ ਜਾ। ਰਾਤ ਨੂੰ ਗੱਲਾਂ ਕਰਾਂਗੇ ਬਹਿ ਕੇ। ਆਪ ਤਾਂ ਤੈਂ ਸ਼ਾਮ ਨੂੰ ਡੱਫ ਲੈਣੀ ਆ, ਰੋਟੀ ਮਸਾਂ ਲੰਘਦੀ ਆ ਤੇਰੇ। ਗੱਲਾਂ ਕਰਨੀਆਂ ਨੇ ਤੈਂ, ਸੁਰਤ ਤਾਂ ਤੈਨੂੰ ਆਪਣੀ ਨਹੀਂ ਰਹਿੰਦੀ। ਉਹ ਵਿਚਾਰਾ ਤੇਰੇ ਸਾਹਮਣੇ ਬੈਠ ਕੇ ਤੇਰੀਆਂ ਜੂਆਂ ਗਿਣੂ?" ਬੀਰੋ ਜਸਮੇਰ ਨੂੰ ਘੂਰਦੀ ਹੋਈ ਬੋਲੀ। "ਨਹੀਂ ਬਾਈ, ਮੈਂ ਚੱਲਦਾਂ, ਕਿਹੜਾ ਜੂਆਂ ਗਿਣੂ, ਕੱਲ੍ਹ ਨੂੰ ਆਵਾਂਗਾ।" ਕਹਿ ਕੇ ਸ਼ਮਸ਼ੇਰ ਵਾਪਸ ਆ ਗਿਆ ਸੀ। "ਦੇਖ ਲਵੀਂ, ਇਹ ਮੀਸਣਾ ਜਿਹਾ ਸਵੇਰੇ ਨੂੰ ਨਵੇਂ ਸਟੇਸ਼ਨ ਤੋਂ ਬੋਲੂਗਾ, ਇਹ ਇੰਡੀਆ ਜ਼ਮੀਨ ਵੇਚਣ ਆਇਆ ਲੱਗਦਾ। ਯਾਦ ਰੱਖੀਂ ਮੇਰੀ ਕਹੀ ਗੱਲ, ਦੇਖੀਂ ਕਿਤੇ ਹਾਂ ਕਰ ਦੇਵੇਂ। ਅਗਲਾ ਤਾਂ ਵੇਚ ਕੇ ਤੁਰਦਾ ਬਣੂ, ਠੂਠਾ ਆਪਣੇ ਹੱਥਾਂ ਵਿੱਚ ਆ ਜਾਣਾ।" ਬੀਰੋ ਢਾਕ ਉੱਤੇ ਇੱਕ ਹੱਥ ਰੱਖ ਕੇ ਦੂਜੇ ਹੱਥ ਨੂੰ ਹਵਾ ਵਿੱਚ ਜ਼ੋਰ ਦੀ ਹਿਲਾਉਂਦੀ-ਹਿਲਾਉਂਦੀ ਬੋਲੀ। "ਲੱਗਦਾ ਤਾਂ ਮੈਨੂੰ ਵੀ ਇਹੋ ਆ। ਜੇ ਵੇਚੂਗਾ ਤਾਂ ਆਪਣੇ ਹਿੱਸੇ ਦੀ ਵੇਚੂ, ਕਿਹੜਾ ਸਾਰੀ ਜ਼ਮੀਨ ਵੇਚ ਚੱਲਿਆ।" ਜਸਮੇਰ ਜਵਾਬ ਦਿੰਦਾ ਹੋਇਆ ਬੋਲਿਆ। "ਉਸਦੇ ਹਿੱਸੇ ਦੀ ਤਾਂ ਉਹ ਕਾਨੂੰਨ ਵੇਚ ਸਕਦਾ, ਮੈਂ ਭਲਾ ਕਿਵੇਂ ਰੋਕ ਸਕਦਾਂ? ਤੂੰ ਕਿਹੜਾ ਪੜ੍ਹਿਆ-ਲਿਖਿਆਂ, ਤੈਨੂੰ ਨੰਬਰਾਂ ਦਾ ਕੀ ਪਤਾ ਲੱਗਣਾ? ਖ਼ੌਰੇ ਕਿੰਨਾ ਰਕਬਾ ਵੇਚ ਦੇਣਾ ਇਸਨੇ। ਜੇ ਸੱਚੀਂ ਜ਼ਮੀਨ ਵੇਚਣ ਦੀ ਗੱਲ ਮੂਹਰੇ ਆ ਗਈ ਤਾਂ ਮੈਂ ਆਪਣੇ ਭਰਾ ਸੱਦ ਲੈਣੇ ਆ ਪਿੰਡ ਤੋਂ।" ਭੜਕੀ ਹੋਈ ਬੀਰੋ ਬੋਲੀ। "ਤੂੰ ਕਿਤੇ ਖੌਂਸੜੇ ਨਾ ਖਾ ਲਈਂ ਮੇਰੇ ਤੋਂ, ਐਨਾ ਮਾੜਾ ਤਾਂ ਨਹੀਂ ਮੇਰਾ ਭਰਾ। ਕਦੇ ਆਹ ਭੇਜ ਦੇ, ਕਦੇ ਉਹ ਭੇਜ ਦੇ। ਤੁਸੀਂ ਮਾਂ-ਪੁੱਤ ਨੇ ਇੱਕ ਦਿਨ ਵੀ ਸੁੱਕਾ ਨਹੀਂ ਲੰਘਣ ਦਿੱਤਾ ਜਦੋਂ ਉਸ ਤੋਂ ਕੁਝ ਨਾ ਕੁਝ ਨਾ ਮੰਗਿਆ ਹੋਵੇ। ਅਜੇ ਤਾਂ ਉਸਨੇ ਕੋਈ ਗੱਲ ਵੀ ਨਹੀਂ ਕੀਤੀ, ਤੂੰ ਭਰਾ ਸੱਦਣ ਲੱਗ ਪਈ। ਖ਼ਬਰਦਾਰ ਜੇ ਸਾਡੇ ਭਰਾਵਾਂ ਵਿੱਚ ਆ ਕੇ ਤੇਰੇ ਭਰਾ ਬੋਲੇ, ਫੇਰ ਨਾ ਕਹੀਂ।" ਜਸਮੇਰ ਬਾਰੀ ਵਿੱਚੋਂ ਕੱਲ੍ਹ ਦੀ ਬਚੀ ਹੋਈ ਬੋਤਲ ਬਾਹਰ ਕੱਢਦਾ ਹੋਇਆ ਬੋਲਿਆ। "ਚਾਰ ਚੀਜ਼ਾਂ ਕੀ ਭੇਜ ਦਿੱਤੀਆਂ, ਸਾਨੂੰ ਮੁੱਲ ਤਾਂ ਨਹੀਂ ਲੈ ਲਿਆ, ਜ਼ਮੀਨ ਵੇਚਣ ਆ ਗਿਆ।" ਬੀਰੋ ਜਸਮੇਰ ਦੇ ਹੱਥੋਂ ਬੋਤਲ ਖੋਂਹਦੀ ਬੋਲੀ। "ਦੇਖੀਂ ਤੋੜ ਨਾ ਦੇਈਂ।" ਬੋਤਲ ਵਾਪਸ ਖਿੱਚਦਾ ਜਸਮੇਰ ਬੋਲਿਆ। "ਜਾਹ, ਜਾ ਕੇ ਭੋਰਾ ਦਾਲ ਦਾ ਪਾ ਕੇ ਲਿਆ ਬਾਟੀ ਵਿੱਚ।" ਅਗਲੇ ਦਿਨ ਸ਼ਮਸ਼ੇਰ ਜਸਲੀਨ ਨਾਲ ਫ਼ੋਨ ਉੱਤੇ ਗੱਲ ਕਰਦਾ ਬੋਲਿਆ, "ਅੱਜ ਮੈਂ ਬਾਈ ਨਾਲ ਗੱਲ ਕਰਾਂਗਾ, ਮੈਂ ਐਵੇਂ ਹੀ ਝਿਜਕੀ ਜਾਂਦਾ ਹਾਂ।" ਇਹ ਹੈ ਆਖ਼ਰੀ ਗੱਲ ਜੋ ਉਸਦੀ ਜਸਲੀਨ ਨਾਲ ਹੋਈ ਸੀ। ਉਹ ਫਿਰ ਆ ਪਹੁੰਚਿਆ ਹੈ ਆਪਣੇ ਪਿੰਡ, ਆਪਣੇ ਪਿਤਾ ਪੁਰਖੀ ਘਰ ਵਿੱਚ। ਹਾਂਜੀ ਦੋਸਤੋ, ਇਸ ਕਹਾਣੀ ਦਾ ਆਖਰੀ ਭਾਗ ਕੱਲ੍ਹ ਆਵੇਗਾ ਜੀ। ਪੂਰੀ ਕਹਾਣੀ ਸੁਣਨ ਲਈ ਚੈਨਲ ਦੇ ਨਾਲ ਜੁੜੇ ਰਹਿਣਾ। ਜੇ ਤੁਸੀਂ ਪਹਿਲੇ ਦੋ ਭਾਗ ਨਹੀਂ ਸੁਣੇ ਤਾਂ ਚੈਨਲ ਤੇ ਜਾ ਕੇ ਜ਼ਰੂਰ ਸੁਣੋ। ਜੇ ਤੁਹਾਨੂੰ ਕਹਾਣੀ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਕਹਾਣੀ ਸੁਣਨ ਲਈ ਧੰਨਵਾਦ ਜੀ।